ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਮਸਤੂਆਣਾ ਮੇਲੇ ਦਾ ਹਾਲ ਦਿਖਾਉਣਾ, ਅਖੀਰਲੀ ਹਾਲ ਹੈ ਨਾ। ਦੇਖੋ ਕਿੰਨਾ ਰਸ਼ ਸੀਗਾ ਅੱਜ, ਬਹੁਤ ਸਾਰੇ ਲੋਕ ਆਏ ਸੀਗੇ ਅੱਜ। ਅੱਜ ਤੀਜਾ ਦਿਨ ਸੀਗਾ ਤੇ ਲੋਕਾਂ ਦਾ ਹੱਥਾਂ ਮਾਰਦਾ ਇਕੱਠ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਤੇ। ਤੇ ਜਦੋਂ ਆਪਾਂ ਐਂਟਰ ਹੁੰਦੇ ਹਾਂ ਗੁਰੂ ਘਰ ਨੂੰ, ਜਿਹੜੀ ਉਹ ਸੜਕ ਜਾਂਦੀ ਹੈ ਉੱਥੇ ਐਂਟਰ ਹੁੰਦੇ ਹਾਂ, ਦੇਖੋ ਆਲੇ ਦੁਆਲੇ ਦੁਕਾਨਾਂ ਲੱਗੀਆਂ ਹੋਈਆਂ ਨੇ ਨਾ।
ਫੋਟੋ ਉੱਤੇ ਆਪ ਖੜੇ ਨੇ ਜਿਹੜੇ ਫੋਟੋ ਲਾਈ ਆ ਥੱਲੇ ਫੋਟੋ ਦੇ ਉੱਤੇ ਆਪ।
ਇਸ ਵਾਰ ਬਹੁਤ ਵਧੀਆ ਪ੍ਰਬੰਧ ਕੀਤਾ ਸੀ। ਦੁਕਾਨਾਂ ਜਿਹੜੀਆਂ ਮੇਨ ਖਿਡੌਣੇ ਖਿਡੌਣੇ ਵਾਲੀਆਂ ਦੁਕਾਨਾਂ ਉਹ ਬਾਹਰ ਪਾਈਆਂ ਸੀਗੀਆਂ। ਤੇ ਆਹ ਦੇਖੋ, ਜਿਵੇਂ ਉੱਥੇ ਕਿਤਾਬਾਂ ਦੀਆਂ ਜਾਂ ਹੋਰ ਜਾਂ ਮੋਸਟਲੀ ਤਾਂ ਇੱਥੇ ਅੱਜ ਖੂਨਦਾਨ ਕੈਂਪ ਬਹੁਤ ਸੀਗੇ ਤੇ ਸਿਹਤ ਦੇ ਨਾਲ ਜੁੜੀਆਂ ਹੋਈਆਂ ਹੈ ਨਾ ਕਿਤਾਬਾਂ, ਸਿੱਖੀ ਇਤਿਹਾਸ ਦੀਆਂ ਜਾਂ ਕਾਮਰੇਡਾਂ ਦੀਆਂ, ਜੋ ਵੀ ਸੀਗੀਆਂ, ਬਹੁਤ ਸਾਰੀਆਂ ਕਿਤਾਬਾਂ ਦੀਆਂ ਦੁਕਾਨਾਂ ਤੀਆਂ ਇੱਥੇ।
ਮੈਂ ਤਾਂ ਲੈ ਕੇ ਜਾਣੀ ਆ ਬੌਲਿਆ। ਹਾਂ, ਦੇਖੀ।
ਤੇ ਬਹੁਤ ਜ਼ਿਆਦਾ ਇਕੱਠ ਸੀਗਾ। ਲੋਕ ਪਹਿਲਾਂ ਨਾਲੋਂ ਜਾਗਰੂਕ ਹੋ ਗਏ, ਕਿਤਾਬਾਂ ਬਹੁਤ ਲੈਂਦੇ ਨੇ। ਤੇ ਇੱਕ ਹੋਰ ਮਹਾਨ ਸ਼ਖਸੀਅਤ ਵੈਦ ਮਿਲੇ ਉੱਥੇ, ਜਿਹਨੂੰ ਤੁਸੀਂ ਇੰਸਟਾਗ੍ਰਾਮ 'ਤੇ ਦੇਖਦੇ ਰਹਿੰਦੇ ਹੋ। ਦੇਖੋ ਵਿਚਾਰ ਦੇ ਰਹੇ ਨੇ ਆਪਦੇ ਹੈ ਨਾ ਉਹ, ਤੇ ਇੰਟਰਵਿਊ ਦੇ ਰਹੇ ਨੇ ਉੱਥੇ। ਤੇ ਉਹਨੂੰ ਬਹੁਤ ਲੋਕ ਮਿਲ ਕੇ ਗਏ, ਉਹਨਾਂ ਨਾਲ ਆਪਦੇ ਸਾਂਝੇ ਕਰਕੇ ਗਏ। ਉਸ ਤੋਂ ਬਾਅਦ ਜਦੋਂ ਅਸੀਂ ਮੱਥਾ ਟੇਕਣ ਗਏ ਤੇ ਲਾਈਨ ਕਾਫੀ ਵੱਡੀ ਸੀਗੀ, ਦੂਰ ਬਾਹਰ ਤੱਕ ਲਾਈਨ ਆਉਂਦੀ ਸੀਗੀ, ਪਰ ਲੋਕ ਕੋਈ ਹੱਲਾ ਨਹੀਂ ਕਰ ਰਹੇ ਸੀਗੇ ਹੈ ਨਾ, ਆਰਾਮ ਨਾਲ ਮੱਥਾ ਟੇਕ ਰਹੇ ਸੀ। ਤੇ ਪ੍ਰਬੰਧ ਬਈ ਬਹੁਤ ਸੋਹਣੇ ਪ੍ਰਬੰਧ, ਮਸਤੂਆਣਾ ਸਾਹਿਬ ਦੇ ਸੇਵਾਦਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ। ਇੰਨੇ ਸੇਵਾਦਾਰ ਲਾਏ ਉਹਨਾਂ 'ਤੇ, ਹਰੀਆਂ ਜੈਕਟਾਂ ਪਾਈਆਂ ਹੋਈਆਂ ਤੇ ਹਰੇ ਸਾਰੇ ਆਪਦੀ ਸੇਵਾ ਨਿਭਾ ਰਹੇ ਸੀਗੇ ਤਨੋਂ ਮਨੋਂ ਹੈ ਨਾ, ਕਿਸੇ ਨੂੰ ਫਾਲਤੂ ਨਹੀਂ ਬੋਲਦੇ ਸੀ। ਤੁਸੀਂ ਦੇਖੋ ਅੰਦਰੋਂ ਦਰਬਾਰ ਸਾਹਿਬ ਦੇ ਹੈ ਨਾ ਹਾਲ ਦੇਖ ਸਕਦੇ ਹੋ ਗੁਰੂ ਘਰ ਦਾ, ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਆ ਹੈ ਨਾ, ਫੁੱਲਾਂ ਦੀ ਸਜਾਵਟ ਕੀਤੀ ਅੰਦਰੋਂ, ਮਹਾਰਾਜ ਦੀ ਸਵਾਰੀ ਅੰਦਰੋਂ ਸਜਾਈ ਹੋਈ ਹੈ। ਬਹੁਤ ਸੋਹਣਾ ਸੀਗਾ ਅੰਦਰ ਦਾ ਮਾਹੌਲ। ਤੇ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਲੰਘ ਗਏ। ਹੁਣ ਤੁਸੀਂ ਕਰੋ ਦਰਸ਼ਨ। ਉਸ ਤੋਂ ਬਾਅਦ ਜਦੋਂ ਆਪਾਂ ਬਾਹਰ ਆਉਂਦੇ ਹਾਂ, ਫਿਰ ਲੰਗਰ ਦੇ ਸਾਹਮਣੇ ਆ ਬਾਈ ਦਸਤਾਰ ਬੰਨ੍ਹਦੇ ਸੀਗਾ ਤੇ ਆਹ ਨੌਜਵਾਨ ਬਈ ਸਿਰਾ ਬਾਈ ਲਗਾਤਾਰ ਹੀ ਬੋਲਦਾ ਸੀ ਸਿੱਖਾਂ ਬਾਰੇ, ਦੱਸ ਰਿਹਾ ਸੀ ਸਿੱਖ ਇਤਿਹਾਸ ਬਾਰੇ ਹੈ ਨਾ। ਲਗਾ ਦੇਖੋ ਕਿੰਨੀਆਂ ਸੋਹਣੀਆਂ ਪੱਗਾਂ ਬੰਨੀਆਂ ਨੇ ਮੁੰਡਿਆਂ ਨੇ। ਲਗਾਤਾਰ ਹੀ ਬਾਈ ਸਪੀਚ ਦੇ ਰਿਹਾ ਸੀਗਾ ਹੈ ਨਾ ਵੀ ਸਿੱਖੀ ਵੀ ਟੋਪੀਆਂ ਛੱਡੋ ਤੁਸੀਂ, ਪੱਗਾਂ ਬੰਨ੍ਹ ਬੰਨੋ, ਅੰਗੀਠਾ ਸਾਹਿਬ ਆ ਗਏ ਗੁਰੂ ਘਰ ਆਪਾਂ। ਤੇ ਉੱਥੇ ਵੀ ਭਗਤ ਨਗਰ ਕੀਰਤਨ ਹੁੰਦਾ ਸੀਗਾ।
ਲੋਕ ਆਰਾਮ ਨਾਲ ਮੱਥਾ ਟੇਕ ਰਹੇ ਨੇ, ਵਧੀਆ ਗੱਲਬਾਤ ਨਹੀਂ ਕਰਦੇ ਨੇ, ਕਿਉਂਕਿ ਮੇਰਾ ਬਹੁਤ ਜੀਅ ਲੱਗਦਾ ਨਾ। ਜਿਵੇਂ ਆਪਾਂ ਬਾਹਰੇ ਫਿਰ ਬੁੱਢਾ ਦਲ ਵਾਲਿਆਂ ਦੇ ਘੋੜੇ ਜਾ ਰਹੇ ਸੀਗੇ, ਇਹ ਆਪੇ ਉੱਥੇ ਗਰਾਊਂਡ 'ਤੇ ਜਾ ਰਹੇ ਸੀਗੇ। ਇਸ ਤੋਂ ਬਾਅਦ ਇਸ ਤੋਂ ਬਾਅਦ ਬਈ ਨਗਰ ਕੀਰਤਨ ਚੀਮਾ ਸਾਹਿਬ ਜਾਣਾ ਸੀਗਾ, ਇੱਥੋਂ ਚੱਲ ਕੇ ਚੀਮਾ ਸਾਹਿਬ ਜਾਣਾ ਸੀ ਅਤੇ ਉਹਦੀ ਤਿਆਰੀ ਕਰ ਰਹੇ ਸੀਗੇ ਅਤੇ ਆਪਣੇ ਘੋੜੇ ਲੈ ਕੇ ਆਹ ਸਾਰੇ ਬਾਬਾ ਜੀ ਜਾ ਰਹੇ ਨੇ। ਨਿਹੰਗ ਜਥੇਬੰਦੀ ਆਪਦਾ ਘੋੜੇ ਲੈ ਕੇ ਉੱਧਰ ਨੂੰ ਰਵਾਨਾ ਹੋ ਰਹੇ ਨੇ ਰਸਤੇ 'ਚ। ਫਿਰ ਲੋਕਾਂ ਨੂੰ ਰਾਹ ਛੱਡਣਾ ਪੈਂਦਾ ਬਈ ਘੋੜਿਆਂ ਦਾ ਹੁਣ ਕੀ ਪਤਾ ਨਾ ਕਿੱਧਰ ਨੂੰ ਹੋ ਜਾਣ। ਇਹ ਦੇਖੋ ਲੋਕਾਂ ਨੇ ਆਪਦੇ ਆਪ ਰਾਹ ਛੱਡੇ ਹਨਾ, ਖਾਲੀ ਕੀਤੇ, ਸਾਈਡ 'ਤੇ ਹੋ ਗਏ ਅਤੇ ਜਾ ਰਹੇ ਨੇ ਨਿਹੰਗ ਸਿੰਘ ਆਪਣੇ ਘੋੜਿਆਂ 'ਤੇ ਸਵਾਰ ਹੋ ਕੇ।
ਕਿਹੜਾ? ਛਿਆਨਵੇਂ ਛਿਆਨਵੇਂ ਕਰੋੜੀ।
ਆਹ ਦੇਖੋ, ਦੇਖ ਸਕਦੇ ਹੋ ਕਿੰਨਾ ਸੋਹਣਾ ਨਜ਼ਾਰਾ। ਨਿਹੰਗ ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ ਅਤੇ ਆਪਦੇ ਜਥੇ ਨਾਲ ਜਾ ਰਹੇ ਨੇ। ਇੱਕ ਇੱਕ ਕਰਕੇ ਇੱਕ ਇੱਕ ਨਿਹੰਗ ਆ ਰਿਹਾ ਹੈ ਨਾ ਅਤੇ ਲਾਈਨ ਬਾਅਦ ਜਾ ਰਹੇ।